ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜੀਰਕਪੁਰ ਦੇ ਟ੍ਰੈਫਿਕ ਇੰਚਾਰਜ ਬਲਵਿੰਦਰ ਸਿੰਘ ਦੇ ਕੋਲ ਆਏ ਹਾਂ। ਇਹਨਾਂ ਨੂੰ ਪੁੱਛਦੇ ਹਾਂ ਵੀ ਜੀਰਕਪੁਰ ਜਿਹੜੀ ਸਮੱਸਿਆ ਆ ਰਹੀ ਹੈ ਟ੍ਰੈਫਿਕ ਦੀ, ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ। ਜਦੋਂ ਬਰਸਾਤ ਪੈਣ ਦੀ ਸਮੱਸਿਆ ਜ਼ਿਆਦਾ ਆ ਰਹੀ ਹੈ, ਕਿਉਂਕਿ ਅਹ, ਮੁਲਾਜ਼ਮ ਪੂਰੇ ਨਹੀਂ ਹੋ ਪਾਉਂਦੇ, ਕਿਉਂਕਿ ਅਹ, ਜੀਰਕਪੁਰ 'ਚ ਟ੍ਰੈਫਿਕ ਇੰਨੀ ਹੱਦ ਤੋਂ ਜ਼ਿਆਦਾ, ਕਾਫੀ ਪ੍ਰੋਬਲਮ ਆ ਰਹੀ ਹੈ। ਅੱਜ ਅਸੀਂ ਸਿੰਘਪੁਰੇ ਗਏ ਸੀ। ਸਿੰਘਪੁਰੇ ਨਗਰਾ ਰੋਡ ਤੇ ਜਿਹੜੀ ਅਹ, ਰੋਡ ਬਣ ਰਹੀ ਹੈ, ਨਗਰ ਕੌਂਸਲ ਵੱਲੋਂ ਜਿਹੜੀ ਰੋਡ ਪੱਟੀ ਹੋਈ ਹੈ, ਉਹਦੇ ਕਰਕੇ ਵੀ ਕਾਫੀ ਪ੍ਰੋਬਲਮ ਆ ਰਹੀ ਹੈ। ਆਪਾਂ ਬਲਵਿੰਦਰ ਜੀ ਨੂੰ ਪੁੱਛਦੇ ਹਾਂ ਵੀ ਅੱਜ ਕੀ ਸਮੱਸਿਆ ਇਹਨਾਂ ਨੂੰ ਆਈ, ਜਿਹੜੀ ਅੱਜ ਅਹ, ਸਵੇਰ ਤੋਂ ਅਹ, ਤਕਰੀਬਨ ਇਹਨਾਂ ਦੇ ਮੁਲਾਜ਼ਮ ਆ ਜਿੰਨੇ ਵੀ, ਉਹ ਸਾਰੇ ਹੀ ਅੱਜ ਅਹ, ਕਹਿੰਦੇ ਹੁੰਦੇ ਵੀ ਬਹੁਤ ਜ਼ਿਆਦਾ ਬਿਜ਼ੀ ਰਹੇ, ਕਈ ਪੁਆਇੰਟਾਂ ਦੇ ਮੁਲਾਜ਼ਮ ਪੂਰੇ ਨਹੀਂ ਹੋ ਪਾਏ। ਅਹ, ਬਲਵਿੰਦਰ ਜੀ, ਸਤਿ ਸ਼੍ਰੀ ਅਕਾਲ, ਸਾਡੇ ਚੈਨਲ ਤੁਹਾਡਾ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਅਹ, ਬਲਵਿੰਦਰ ਜੀ, ਅੱਜ ਜਿਹੜਾ ਅਹ, ਕਾਫੀ, ਕਿਉਂਕਿ ਬਰਸਾਤਾਂ ਦੇ ਵਿੱਚ ਪਹਿਲਾਂ ਵੀ ਪ੍ਰੋਬਲਮ ਆਉਂਦੀ ਰਹੀ ਹੈ, ਇਸ ਵਾਰ ਹਰੇਕ ਵਾਰ ਪ੍ਰੋਬਲਮ ਆ ਰਹੀ ਹੈ, ਕੀ ਚੱਕਰ ਕੀ ਹੈ ਇਹਦਾ?
ਰਾਤੀ ਬਰਸਾਤ ਕਾਫੀ ਜ਼ਿਆਦਾ ਹੋਈ ਹੈ।
ਜੀ।
ਸੁਬਾਹ ਜਦ ਸਵੇਰੇ ਸੱਤ ਸਾਢੇ ਸੱਤ ਵਜੇ ਮੁਲਾਜ਼ਮ ਡਿਊਟੀ 'ਤੇ ਆਏ ਨੇ, ਉਸ ਟਾਈਮ ਸਾਰਿਆਂ ਰੋਡਾਂ 'ਤੇ ਪਾਣੀ ਭਰ ਚੁੱਕਿਆ ਸੀ, ਕਿਉਂਕਿ ਦੋ ਤਿੰਨ ਜਗ੍ਹਾ 'ਤੇ ਸੜਕ ਦਾ ਕੰਮ ਚੱਲ ਰਿਹਾ, ਦੋ ਜੀਰਕਪੁਰ ਦੇ ਵਿੱਚ ਪੁਲਾਂ ਦੀ ਉਸਾਰੀ ਚੱਲ ਰਹੀ ਹੈ।
ਜੀ। ਜੀ।
ਉਹ ਪੁਲਾਂ ਦੀ ਉਸਾਰੀ ਚੱਲਦੀ ਹੈ। ਦੂ ਮੇਨ ਗੱਲ ਕੀ ਹੈ ਵੀ ਪੁਲਾਂ ਦੀ ਉਸਾਰੀ ਤੋਂ ਇਲਾਵਾ ਜਿਹੜੀ ਟ੍ਰੈਫਿਕ ਹੈ ਸ਼ੰਭੂ ਨੂੰ ਹੋ ਕੇ ਦਿੱਲੀ ਜਾਂਦੀ ਹੈ ਜਾਂ ਅੰਬਾਲਾ ਜਾਂਦੀ ਹੈ, ਪੂਰੇ ਪੰਜਾਬ ਦੀ ਟ੍ਰੈਫਿਕ, ਜੰਮੂ ਕਸ਼ਮੀਰ ਤੱਕ ਦੀ ਟ੍ਰੈਫਿਕ, ਉਹ ਸਾਰੀ ਜੀਰਕਪੁਰ ਦੇ ਵਿੱਚ ਦੀ ਗੁਜ਼ਰ ਰਹੀ ਹੈ।
ਜੀ।
ਸ਼ੰਭੂ ਬੈਰੀਅਰ ਬੰਦ ਹੈ, ਉਹ ਸਾਰੀ ਵਾਇਆ ਰਾਜਪੁਰਾ ਬਨੂੜ ਹੁੰਦੀ ਹੋਈ ਜੀਰਕਪੁਰ 'ਚ ਦੀ ਲੰਘਦੀ ਹੈ। ਜੀਰਕਪੁਰ ਰੋਡ ਦੋ ਪੁਲਾਂ ਦਾ ਕੰਮ ਚੱਲ ਰਿਹਾ ਹੈ। ਸਾਰੀ ਦਸ ਪੰਦਰਾਂ ਲੱਖ ਦੀ ਪਾਪੂਲੇਸ਼ਨ ਨੂੰ ਕੰਟਰੋਲ ਕਰਨ ਲਈ ਸਿਰਫ ਆਪਣੇ ਕੋਲ ਅਠਾਰਾਂ ਮੁਲਾਜ਼ਮ ਨੇ ਡਿਊਟੀ 'ਤੇ।
ਜੀ।
ਸਵੇਰੇ ਬਰਸਾਤ ਨਾਲ ਪਾਣੀ ਭਰ ਗਿਆ ਸੜਕਾਂ 'ਤੇ। ਹਰ ਬੰਦਾ ਜਿਹੜਾ ਪਹਿਲਾਂ ਮੋਟਰਸਾਈਕਲ, ਸਕੂਟਰ, ਸਾਈਕਲ 'ਤੇ ਨਿਕਲਦਾ ਹੈ, ਅੱਜ ਉਹ ਹਰੇਕ ਬੰਦਾ ਕਾਰ 'ਤੇ ਬਾਹਰ ਆਇਆ। ਸਵੇਰੇ ਟਾਈਮ ਸੱਤ ਤੋਂ ਲੈ ਕੇ ਦਸ ਵਜੇ ਤੱਕ ਦਫ਼ਤਰੀ ਟਾਈਮ ਹੁੰਦਾ। ਇਸ ਟਾਈਮ 'ਤੇ ਲੋਕ ਜ਼ਿਆਦਾਤਰ ਆਪਣੇ ਆਪਣੇ ਦਫ਼ਤਰਾਂ ਜਾਂ ਆਪਣੀਆਂ ਆਪਣੀਆਂ ਪ੍ਰਾਈਵੇਟ ਕੰਪਨੀਆਂ 'ਚ ਜੋਬ 'ਤੇ ਜਾਂਦੇ ਨੇ, ਨੌਕਰੀ ਪੇਸ਼ਾ ਲੋਕ ਨੇ ਸਵੇਰੇ, ਇਸ ਕਰਕੇ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਸੀ। ਪਰ ਫਿਰ ਵੀ ਮੁਲਾਜ਼ਮਾਂ ਨੇ ਪੂਰੀ ਮਿਹਨਤ ਨਾਲ, ਪੂਰੀ ਤਨਦੇਹੀ ਨਾਲ ਟ੍ਰੈਫਿਕ ਨੂੰ ਕੰਟਰੋਲ ਕਰਕੇ ਰੱਖਿਆ।
ਅਹ ਬਲਵਿੰਦਰ ਜੀ, ਅਹ ਮੁਲਾਜ਼ਮ ਤੁਹਾਡੇ ਕੋਲ ਅਠਾਰਾਂ ਮੁਲਾਜ਼ਮ ਹੈ, ਕਿਆ ਆਪਾਂ ਰਿਕੁਆਇਰਮੈਂਟ ਵਗੈਰਾ ਪਈ ਨਹੀਂ ਆਪਾਂ ਨੂੰ ਵੀ ਹਾਂ ਸਾਨੂੰ ਮੁਲਾਜ਼ਮ ਸਾਨੂੰ ਮਿਲਣੇ ਚਾਹੀਦੇ ਹੋਰ, ਕਿਉਂਕਿ ਟ੍ਰੈਫਿਕ ਜ਼ਿਆਦਾ ਬਹੁਤ ਜ਼ਿਆਦਾ ਹੋ ਚੁੱਕੀ ਹੈ। ਇੱਕ ਜਿਹੜੀ ਅਹ, ਸ਼ੰਭੂ ਬਾਰਡਰ ਬੰਦ ਹੋਣ ਕਰਕੇ ਤੁਹਾਨੂੰ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ, ਕਿਉਂਕਿ ਤੁਹਾਡੇ ਕੋਲ ਮੁਲਾਜ਼ਮ ਘੱਟ ਹੋਣੇ ਕਰਕੇ ਤੁਹਾਨੂੰ ਬਹੁਤ ਜ਼ਿਆਦਾ ਅਹ, ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਇਹ ਆਪਾਂ ਅਹ, ਮਹਿਕਮੇ ਨੂੰ ਲਿਖ ਕੇ ਭੇਜਿਆ ਆਪਾਂ ਨੇ ਵੀ ਸਾਨੂੰ ਮੁਲਾਜ਼ਮ ਦੀ ਅਹ, ਹੋਰ ਲੋੜ ਹੈ ਸਾਨੂੰ।
ਉਹ ਮੁਲਾਜ਼ਮ ਜਿੰਨੇ ਮੈਨੂੰ ਮਿਲ ਸਕਦੇ ਉਨੇ ਹੈਗੇ ਆ, ਪਰ ਇੱਥੇ ਪਾਪੂਲੇਸ਼ਨ ਹੀ ਬਹੁਤ ਜ਼ਿਆਦਾ ਹੈ।
ਜੀ।
ਪਾਪੂਲੇਸ਼ਨ ਜ਼ਿਆਦਾ, ਜ਼ਿਲ੍ਹੇ ਦੇ ਵਿੱਚ ਜਿੰਨੀ ਜਿਸ ਹਿਸਾਬ ਨਾਲ ਸਟਰੈਂਥ ਹੈ, ਉਹਦੇ ਹਿਸਾਬ ਨਾਲ ਆਪਾਂ ਨੂੰ ਮੁਲਾਜ਼ਮ ਮਿਲੇ ਹੋਏ ਆ। ਆਪਣੇ ਮੁਲਾਜ਼ਮ ਮਿਹਨਤੀ ਨੇ, ਇਹਨਾਂ ਮੁਲਾਜ਼ਮਾਂ ਨਾਲੇ ਆਪਾਂ ਪੂਰੀ ਤਨਦੇਹੀ ਨਾਲ ਕੰਮ ਚਲਾ ਰਹੇ ਹਾਂ।
ਸੋ ਬਲਵਿੰਦਰ ਜੀ ਦਾ ਅ, ਇੱਕ ਬਹੁਤ ਕਹਿੰਦੇ ਹੁੰਦੇ ਵੀ ਅ, ਰੁਤਬਾ ਰਿਹਾ ਇਹਨਾਂ ਦਾ ਬਹੁਤ, ਜਿੱਥੇ ਜਿੱਥੇ ਵੀ ਇਹਨਾਂ ਨੇ ਡਿਊਟੀ ਕਰੀ ਹੈ, ਬਾਖੂਬੀ ਡਿਊਟੀ ਨਿਭਾਈ ਹੈ, ਇਹਨਾਂ ਦੀ ਹਰੇਕ ਜਗ੍ਹਾ ਪ੍ਰਸ਼ੰਸਾ ਹੁੰਦੀ ਹੈ ਵੀ ਬਲਵਿੰਦਰ ਜੀ ਇੱਕ ਆਪਣੀ ਡਿਊਟੀ ਕਰਨ ਦੇ ਵਿੱਚ ਮਾਹਰ ਹੈ। ਦੂਜੀ ਗੱਲ ਇਹ ਹੈ ਵੀ ਇਹ ਜਦੋਂ ਡਿਊਟੀ ਕਰਦੇ ਆ ਤਾਂ ਇਹ ਕਦੇ ਵੀ ਇਹ ਨਹੀਂ ਦੇਖਦੇ ਕੋਈ ਬੜਾ ਆਦਮੀ ਆ, ਛੋਟਾ ਆਦਮੀ ਆ, ਹਰੇਕ ਨਾਲ ਇੱਕੋ ਤਰ੍ਹਾਂ ਦਾ ਵਿਹਾਰ ਹੁੰਦਾ। ਪਹਿਲਾਂ ਪਿਆਰ ਮੁਹੱਬਤ ਨਾਲ ਸਮਝਾ ਕੇ ਉਹਨਾਂ ਨੂੰ ਵਧੀਆ ਤਰੀਕੇ ਦੇ ਜਿਹੜਾ ਕੰਮ ਕਰਨਾ, ਇਹਨਾਂ ਦੀ ਇੱਕ ਖਾਸੀਅਤ ਰਹੀ ਸ਼ੁਰੂ ਤੇ। ਮੇਰਾ ਵੀ ਘੱਟੋ ਘੱਟ ਪੰਦਰਾਂ ਸਾਲ ਇਹਨਾਂ ਨਾਲ, ਵੀਹ ਸਾਲ ਪੁਰਾਣਾ ਵਾਸਤਾ ਰਿਹਾ। ਪਰ ਜਦੋਂ ਹੁਣ ਟ੍ਰੈਫਿਕ ਦੇ ਵਿੱਚ ਆਏ, ਟ੍ਰੈਫਿਕ ਦੇ ਕਹਿੰਦੇ ਹੁੰਦੇ ਹੁੰਦੇ ਐਕਸਪੀਰੀਅੰਸ ਥੋੜ੍ਹੇ ਜ਼ਿਆਦਾ ਵੱਧਦੇ ਜਾਂਦੇ ਆ। ਪਰ ਇਹਨਾਂ ਵੱਲੋਂ ਇੱਕ ਵਧੀਆ ਗੱਲ ਇਹ ਆ ਵੀ ਜਿੱਦਾਂ ਥਾਣੇ ਡਿਊਟੀ ਕਰਦੇ ਸੀ, ਉੱਦਾਂ ਹੀ ਟ੍ਰੈਫਿਕ ਦੇ ਵਿੱਚ ਵਧੀਆ ਇਹਨਾਂ ਨੇ ਮੇਨਟੇਨ ਕਰ ਲਿਆ ਆਪਣੇ ਆਪ ਨੂੰ ਆ ਕੇ। ਅਠਾਰਾਂ ਮੁਲਾਜ਼ਮ ਹੋਣ ਦੇ ਬਾਵਜੂਦ ਵੀ ਡਿਊਟੀ ਜਿਹੜੀ ਹੈ ਇਹਨਾਂ ਦੀ ਬਹੁਤ ਵਧੀਆ ਚੱਲ ਰਹੀ ਹੈ, ਬਹੁਤ ਵਧੀਆ ਕੰਮ ਕਰ ਰਹੇ ਹੈ। ਸੋ thank you ਕਰਾਂਗੇ ਬਲਵਿੰਦਰ ਜੀ ਦਾ ਅਸੀਂ ਵੀ ਜਿੱਦਾਂ ਆਪਣੇ ਮੁਲਾਜ਼ਮਾਂ ਨੂੰ ਨਾਲ ਲੈ ਕੇ ਇੱਕ ਵਧੀਆ ਤਰੀਕੇ ਨਾਲ ਜੀਰਕਪੁਰ ਨੂੰ ਵਧੀਆ ਤਰੀਕੇ ਨਾਲ ਜਿਹੜਾ ਟ੍ਰੈਫਿਕ ਨੂੰ ਮੇਨਟੇਨ ਕਰ ਰਹੇ ਆ। ਸੋ ਬਾਬਾ thank you.